ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਸਾਡੇ ਕੋਲ ਫੇਸਬੁੱਕ ਮੈਸੇਜ ਆਇਆ ਹੈ ਸਿਡਨੀ ਤੋਂ ਵੀਰ।
ਇੱਕ ਮੈਸੇਜ ਮਲਕ ਨਵਾਜ਼ ਜੀ ਦਾ ਮੈਂ ਉਹ ਸਾਂਝਾ ਕਰਨਾ ਚਾਹੁੰਦਾ। ਡਾਕਟਰ ਸਾਹਿਬ ਸਤਿ ਸ੍ਰੀ ਅਕਾਲ ਔਰ ਸਿਸਟਰ ਜੀ, टीवी चौरासी की पूरी टीम को सत श्री अकाल।
ਜੀ ਸਤਿ ਸ਼੍ਰੀ ਅਕਾਲ।
मन्नू की तालीम ने ही तो हिंदू में तबका जात दिया, जात पात, बट देखा जाए तो आरएसएस असल जड़ है india में विमेन की इज्जत के साथ खेलने की। डॉक्टर साहब क्या india पुलिस में आरएसएस माइंड के लोग नहीं हैं? ਇਹਨਾਂ ਨੇ ਬਿਲਕੁਲ ਠੀਕ ਕਿਹਾ, ਜਿਹੜੀ ਪੁਆੜੇ ਦੀ ਜੜ ਹੈ ਇਹ ਮੰਨੂ ਦੀ ਸੋਚ ਹੈ।
ਜੀ
ਮੰਨੂ ਸਮ੍ਰਿਤੀ ਇਹਨਾਂ ਦਾ ਅਨਰਿਟਨ ਲਾਅ ਹੈ। ਬੇਸ਼ੱਕ ਕਨਸਟੀਟਿਊਸ਼ਨ ਇਹਨਾਂ ਦਾ ਸੋ ਕਾਲਡ ਸੈਕੂਲਰ ਹੈ in letters, but in spirit ਜਿਹੜਾ ਹੈ ਉਹ ਦੂਸਰਾ। ਔਰ ਬਹੁਤ ਵਾਰ ਇਹ ਤਾਂ ਜੇ ਲੋਕ ਕੀ ਕਰਦੇ ਨੇ, ਜਿਹੜੀਆਂ ਬੀਬੀਆਂ ਪੁਲਿਸ ਸਟੇਸ਼ਨ 'ਚ ਰਾਤ ਲਈ ਵੀ ਥਾਣੇ 'ਚ ਰੱਖੀਆਂ ਜਾਂਦੀਆਂ ਔਰ ਉਹਨਾਂ ਦੇ ਵਿੱਚ ਇਹ ਕਿੰਨੇ ਕਿਵੇਂ ਵਹਿਸ਼ੀਪਣਾ ਕਰਦੇ ਨੇ। ਬਿਲਕੁਲ ਇਹਨਾਂ ਨੇ ਠੀਕ ਕਿਹਾ ਕਿ ਇਹੀ ਆਰਐਸਐਸ ਦੀ ਜਿਹੜੀ ਹੈ ਤਾਲੀਮ ਹੈ, ਕਿਉਂਕਿ ਇਹੀ ਮੰਨੂ ਦਾ ਦੀ ਸੋਚ ਹੈ, ਔਰਤ ਦੇ ਲਈ ਉਹਦੀ ਕੋਈ ਹੈਸੀਅਤ ਨਹੀਂ।
ਜੀ ਡਾਕਟਰ ਸਾਹਿਬ, ਬਿਲਕੁਲ। ਸਾਡੇ ਕੋਲ ਫੇਸਬੁੱਕ ਮੈਸੇਜ ਆਇਆ ਸਿਡਨੀ ਤੋਂ ਵੀਰ ਉਪਜੀਤ ਸਿੰਘ ਜੀ ਦਾ। ਇਹ ਲਿਖਦੇ ਹਨ, ਪਿਆਰੇ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਮੇਰੀ ਇਹ ਲਿਖਤ ਹਿਟਲਰ ਦਾ ਘਰ ਢਾਉਣ ਬਾਰੇ ਤੁਹਾਡੀ ਵੀਡੀਓ ਦੇ ਸਬੰਧ ਵਿੱਚ ਹੈ। ਮੈਂ ਦੋ ਹਜ਼ਾਰ ਤੇਰਾਂ ਤੋਂ ਤੁਹਾਡਾ ਪ੍ਰੋਗਰਾਮ ਦੇਖ ਰਿਹਾ ਹਾਂ ਅਤੇ ਪਹਿਲੀ ਵਾਰ ਹੋਇਆ ਕਿ ਇਤਿਹਾਸਕ ਇਮਾਰਤਾਂ ਅਤੇ ਸਮਾਰਕ ਢਾਉਣ ਦੀ ਤੁਹਾਡੀ ਵਿਚਾਰਧਾਰਾ ਨਾਲ ਸਹਿਮਤ ਨਹੀਂ ਹਾਂ। ਜੀ ਹਾਂ, ਚੀਨਈਆਂ ਨੇ ਬਰਤਾਨੀਆ ਦਾ ਬਣਾਇਆ ਸਭ ਕੁਝ ਤਬਾਹ, ਚਾਈਨਾ ਨੇ ਚਾਈਨਾ ਨੇ ਬਰਤਾਨੀਆ ਦਾ ਬਣਾਇਆ ਸਭ ਕੁਝ ਤਬਾਹ ਕਰ ਦਿੱਤਾ ਸੀ ਅਤੇ ਸਿੱਖ ਜੱਥਿਆਂ ਨੇ ਸਰਹੰਦ ਖਤਮ ਕਰ ਦਿੱਤੀ ਸੀ, ਇੱਟ ਨਾਲ ਇੱਟ ਖੜਕਾ ਦਿੱਤੀ ਸੀ।
ਚਾਈਨਾ ਚਾਈਨਾ
ਤੁਰਕਾਂ ਨੇ ਉਹਨਾਂ ਹਿੰਦੂ ਮੰਦਰਾਂ ਨੂੰ ਢਾਇਆ ਜਿਹੜੇ ਕਾਫਰਾਂ ਦੇ ਸਨ। ਇਹ ਇਤਿਹਾਸ ਬਣ ਰਿਹਾ ਸੀ। ਜੇ ਕਿਸੇ ਨੇ ਕੋਈ ਕਾਰਵਾਈ ਕੀਤੀ ਤਾਂ ਉਸ ਦੀ ਜਵਾਬੀ ਕਾਰਵਾਈ ਵੀ ਹੋਈ। ਸਿਰਫ ਸਿੱਖ ਹੀ ਸਨ ਜਿਨ੍ਹਾਂ ਨੇ ਜ਼ੁਲਮੀ ਹਕੂਮਤ ਖਿਲਾਫ ਝੰਡਾ ਚੁੱਕਿਆ। ਜੇ ਤੁਹਾਡੇ ਮੁਤਾਬਕ ਦੇਖੀਏ ਤਾਂ ਅੱਜ ਦੇ ਹਿੰਦੂ ਹਾਕਮਾਂ ਨੂੰ ਸਾਰੀਆਂ ਮਸੀਤਾਂ, ਕੁਤਬ ਮੀਨਾਰ ਤੇ ਮੁਗਲ ਰਾਜ ਦੀਆਂ ਸਾਰੀਆਂ ਨਿਸ਼ਾਨੀਆਂ ਢਾਹ ਦੇਣੀਆਂ ਚਾਹੀਦੀਆਂ ਹਨ। ਅਸਲ ਵਿੱਚ ਇਹ ਲੋਕ ਇਹੀ ਕਰਨ ਵਾਲੇ ਕਰਨ ਵੱਲ ਵਧ ਰਹੇ ਹਨ। ਹਰਮੰਦਰ ਸਾਹਿਬ ਅਤੇ ਹੋਰ ਇਤਿਹਾਸਕ ਗੁਰਦੁਆਰਿਆਂ ਤੇ ਹਮਲਾ ਇਸੇ ਕੜੀ ਦਾ ਹਿੱਸਾ ਸੀ, ਪਰ ਤੁਸੀਂ ਇਸ ਦੀ ਨਿੰਦਾ ਕਰਦੇ ਹੋ। ਸਗੋਂ ਸਾਨੂੰ ਇਹਨਾਂ ਨਸਲਵਾਦੀ, ਫਾਸ਼ੀਵਾਦੀ ਦੀ ਘੇਰਾਬੰਦੀ ਕਰਕੇ ਸੰਭਾਲਣਾ ਚਾਹੀਦਾ ਹੈ ਅਤੇ ਸਭ ਨੂੰ ਇਹ ਸਬਕ ਯਾਦ ਕਰਵਾਉਣਾ ਚਾਹੀਦਾ ਹੈ ਕਿ ਅਸੀਂ ਕਦੇ ਵੀ ਤਬਾਹਕੁਨ ਵਿਚਾਰਧਾਰਾ ਸਮਾਜ ਨੂੰ ਅੰਦਰ ਵਧਣ ਨਹੀਂ ਦੇਣਾ। ਜਦੋਂ ਪੱਛਮੀ ਜਰਮਨ ਦੇ ਲੋਕ ਆਪਣੇ ਆਰਥਿਕ ਢਾਂਚੇ ਨੂੰ ਮੁੜ ਸਥਾਪਿਤ ਕਰ ਰਹੇ ਸੀ ਤਾਂ ਜਰਮਨਾਂ ਨੇ ਇਹੀ ਕੁਝ ਕੀਤਾ ਸੀ।
ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਯੂਰਪ ਵਿੱਚ ਸਭ ਦਾ ਖੁੱਲ੍ਹੀਆਂ ਬਾਹਾਂ ਨਾਲ ਸਵਾਗਤ ਕਰਨ ਵਾਲੇ ਇਹ ਪੱਛਮੀ ਜਰਮਨੀ ਦੇ ਗੋਰੇ ਹੀ ਸਨ। ਉਦੋਂ ਤੱਕ ਇਹ ਸਵਾਗਤ ਭਰਿਆ ਵਰਤਾਰਾ ਚੱਲਿਆ ਜਦੋਂ ਤੱਕ ਸ਼ਰਨਾਰਥੀਆਂ ਦੇ ਆਉਣ ਨਾਲ ਜਰਮਨਾਂ ਦੇ ਕਤਲ ਅਤੇ ਔਰਤਾਂ ਨਾਲ ਜਬਰ ਜਨਾਹ ਦੀਆਂ ਘਟਨਾਵਾਂ ਨਹੀਂ ਵਾਪਰੀਆਂ। ਇਹ ਮੇਰੀ ਸੋਚ ਹੈ। ਧੰਨਵਾਦ ਜੀ। ਜੀ ਡਾਕਟਰ ਸਾਹਿਬ।
ਵੀਰ ਉਪਜੀਤ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਸਿਡਨੀ ਤੋਂ ਲਿਖਿਆ।
ਜੀ।
ਉਹਨਾਂ ਦੀ ਇਹ ਲਿਖਤ ਕਾਫੀ ਪੁਰਾਣੀ ਹੈ, ਜਦੋਂ ਅਸੀਂ ਇਹ ਸੈਗਮੈਂਟ ਡਿਸਕਸ ਕੀਤਾ ਸੀ ਉਸ ਤੋਂ ਬਾਅਦ ਆਈ, ਬਟ ਕਿਉਂਕਿ ਜਦੋਂ ਦਾ ਅਸੀਂ ਇਹ ਫੇਸਬੁੱਕ ਮੈਸੇजेस ਲਾਈਵ ਲੈਣੇ ਸ਼ੁਰੂ ਕੀਤੇ ਨੇ, ਬਹੁਤ ਸਾਰੀਆਂ ਈਮੇਲਸ ਬੈਕ ਪੁਸ਼ ਹੋਈਆਂ ਔਰ ਮੈਂ ਇਹਨਾਂ ਦੀ ਲਿਖਤ ਤੋਂ ਹਮੇਸ਼ਾ ਹੀ ਪ੍ਰਭਾਵਿਤ ਵੀ ਹੁੰਦਾ ਹੈ, ਕਿਉਂਕਿ ਜਿਵੇਂ ਉਹਨਾਂ ਨੇ ਕਿਹਾ ਵੀ ਦੋ ਹਜ਼ਾਰ ਤੇਰਾਂ ਤੋਂ ਇਹ ਜੁੜੇ ਹੋਏ ਨੇ ਔਰ ਹਮੇਸ਼ਾ ਹੀ ਇਹਨਾਂ ਦੇ ਜਦੋਂ ਇਹ ਟਰੈਵਲ ਵੀ ਕਰ ਰਹੇ ਹੁੰਦੇ ਨੇ, ਕੋਈ ਨਾ ਕੋਈ ਇਹਨਾਂ ਦਾ ਕ੍ਰੀਏਟਿਵ ਰਾਈਟ ਅਪ ਹੁੰਦਾ। ਇਸ ਤੋਂ ਬਾਅਦ ਉਹਨਾਂ ਦੀ ਲਿਖਤ ਆਈ ਨਹੀਂ, ਹੋ ਸਕਦਾ ਨਾਰਾਜ਼ ਵੀ ਹੋਣ ਕਿ ਵੀ ਅਸੀਂ ਨਹੀਂ ਇਸ ਨੂੰ ਰਿਸਪੌਂਡ ਕੀਤਾ ਜਾਂ ਬਿਜ਼ੀ ਹੋ ਸਕਦੇ ਨੇ।
ਜੀ।
ਕੁੱਲ ਮਿਲਾ ਕੇ ਦੇਖੋ, ਇਹਦੇ 'ਚ ਦੋ ਤਿੰਨ ਚੀਜ਼ਾਂ ਜਿਹੜੀ, ਹਾਲਾਂਕਿ ਜਿਹੜੀ ਇਨ ਇਨ ਪ੍ਰਿੰਸੀਪਲ ਜਿਹੜੀ ਗੱਲ ਇਹਨਾਂ ਨੇ ਕਹੀ ਹੈ ਉਹ ਗਲਤ ਨਹੀਂ ਹੈ ਕਿ ਵੀ ਬਹੁਤ ਵਾਰ, ਪਰ ਜਿਸ ਕਿਸਮ ਦੇ ਥੋੜੇ ਇਹਨਾਂ ਨੇ ਕੰਪੈਰੀਜ਼ਨ ਕੀਤੇ ਹੈ ਉਹਦੇ ਨਾਲ ਮੈਨੂੰ ਥੋੜੀ ਜਿਹੀ ਸਮੱਸਿਆ ਹੈ। ਜਦੋਂ ਅਸੀਂ ਸਰਹੰਦ ਦੀ ਇੱਟ ਨਾਲ ਇੱਟ ਖੜਕਾਉਣ ਦੀ ਗੱਲ ਕਰਦੇ ਹਾਂ, ਅੱਜ ਵੀ ਸਰਹੰਦ ਦੇ ਵਿੱਚ ਰੋਜ਼ਾ ਸ਼ਰੀਫ, ਜਿੱਥੇ ਕਿ ਅਲਾਮਾ ਇਕਬਾਲ ਵੀ ਆਉਂਦੇ ਰਹੇ, ਦੂਸਰਾ ਵੀ ਜਿਹੜਾ ਕਿ, ਔਰ ਉਹਨਾਂ ਦੇ ਜਿਹੜੇ ਸੀ ਉਹਨਾਂ ਨੂੰ ਤਬਾਹ ਨਹੀਂ ਸੀ ਕੀਤਾ ਗਿਆ। ਸੋ ਜਦੋਂ ਇਹ ਹੁੰਦਾ ਹੈ ਕਿ ਵੀ ਨਿਸ਼ਾਨੀਆਂ, ਜਦੋਂ ਹਿੰਦੂਤਵੀ ਮੰਦਰ ਅਤੇ ਦੂਜੇ ਢਾਣ ਦੀਆਂ ਗੱਲਾਂ ਕਰਦੇ ਨੇ ਜਾਂ ਦੂਜਾ, ਉਹ ਅਲਟੂਗੇਦਰ ਸਰਹੰਦ ਦੇ ਕੰਟੈਕਸਟ ਨਾਲੋਂ ਡਿਫਰੈਂਟ। ਫਿਰ ਦੂਸਰਾ ਪਾਰਟ ਇਹ ਹੈ ਕਿ ਵੀ ਬਹੁਤ ਵਾਰ ਜਿਹੜੀਆਂ ਜਿਹੜੀ ਚੀਜ਼ ਇੱਕ ਟੈਰਰ ਦਾ ਹਿੱਸਾ ਬਣ ਜਾਂਦੀ ਹੈ ਔਰ ਜਿਹੜੀ ਤੁਹਾਡੀ, ਕਿਉਂਕਿ ਜਿਹੜੀ ਗੁਰੂ ਮਾਰੀ ਸਰਹੰਦ ਦਾ ਪਾਰਟ ਸੀ ਉਹਨੂੰ ਸਿੱਖ ਭੁਲਾ ਨਹੀਂ ਸੀ ਸਕਦੇ ਕਦੇ ਵੀ, ਔਰ ਕਈ ਵਾਰ ਇਹ ਸਬਕ ਵੀ ਹੁੰਦਾ ਹੈ ਦੁਸ਼ਮਣ ਦੇ ਲਈ, ਔਰ ਕਈ ਵਾਰ ਤੁਹਾਡੇ ਆਪਣੇ ਲੋਕਾਂ ਦਾ ਉਹ ਜਿਹੜਾ ਐਂਗਰ ਹੈ ਔਰ ਇਹ ਹੋਣਾ ਕਿ ਭਾਈ ਉਸ ਸਰਹੰਦ ਦੀ ਕੋਈ ਇੱਟ ਵੀ ਮੁੜ ਉਸਾਰੀ ਦੇ ਵਿੱਚ ਨਾ ਲੱਗੇ, ਪੰਜ ਪੰਜ ਇੱਟਾਂ ਹਰ ਸਿੱਖ ਨੂੰ ਹੁਕਮ ਸੀ ਕਿ ਭਾਈ ਇਹ ਜਿਹੜਾ ਦਰਿਆ ਦੇ ਵਿੱਚ ਸੁੱਟੇ।
ਜੀ,
ਸੋ ਕੁੱਲ ਮਿਲਾ ਕੇ ਮੈਂ ਸਮਝਦਾ ਵੀ ਇਸੇ ਤਰ੍ਹਾਂ ਪੋਸੀਬਲ ਹੈ ਵੀ ਹੁਣ ਦੇ ਪੀਸ ਟਾਈਮ ਜਿਹੜਾ ਹਿਟਲਰ ਦਾ ਘਰ ਢਾਣ ਦੀ ਗੱਲ ਹੈ ਉਹ ਉਹਦਾ ਇੱਕ ਡਿਫਰੈਂਟ ਕੰਟੈਕਸਟ ਬਣ ਸਕਦਾ ਬਣ ਸਕਦਾ ਹੈ।
ਜੀ
ਲੇਕਿਨ ਮੈਂ ਸਮਝਦਾ ਵੀ ਹੁਣ ਕੁਝ ਚੀਜ਼ਾਂ ਜਿਹੜੀਆਂ ਨੇ, ਜੇ ਨਿਊਰਮਬਰਗ ਟ੍ਰਾਇਲ ਉੱਥੇ ਚੱਲੇ ਜਿੱਥੇ ਲਿਜਾ ਕੇ ਉਹਨਾਂ ਨੂੰ ਜਿਹੜੇ ਨਾਜ਼ੀ ਵਾਰ ਕ੍ਰਿਮੀਨਲ ਸੀ ਉਹਨਾਂ ਦੇ ਉੱਤੇ ਟ੍ਰਾਇਲ ਉੱਥੇ, ਇਹ ਉਹੀ ਥਾਵਾਂ ਸੀ ਜਿੱਥੋਂ ਨਾਜ਼ੀਆਂ ਦੇ ਆਰਡਰ ਨਿਕਲੇ ਸੀ। ਇਸੇ ਤਰ੍ਹਾਂ ਵਾਰਸਾ ਦੇ ਵਿੱਚ ਜਾਂ ਦੂਜੇ ਜਿੱਥੇ ਜਿੱਥੇ ਉਹਨਾਂ ਨੇ ਜ਼ੁਲਮੀ ਆਰਡਰ ਕੱਢੇ ਸੀ ਯਹੂਦੀਆਂ ਦੇ ਖਿਲਾਫ, ਬਾਕੀਆਂ ਦੇ, ਜਾਂ ਜ਼ੁਲਮ ਹੋਏ ਸੀ, ਉੱਥੇ ਹੀ ਜਾ ਕੇ। ਸੋ ਇਹ ਇਹਨੂੰ ਤੁਸੀਂ ਕਿਸੇ ਢੰਗ ਨਾਲ ਵੀ ਇਹਨੂੰ ਤੁਸੀਂ ਇੰਟਰਪ੍ਰੀਟ ਕਰ ਸਕਦੇ ਹੋ, ਪਰ ਕੁੱਲ ਮਿਲਾ ਕੇ ਜਿਵੇਂ ਮੈਂ ਕਿਹਾ ਵੀ ਸਪਿਰਿਟ ਆਫ the argument ਇਹ ਠੀਕ ਹੈ, ਲੇਕਿਨ ਕੁਝ ਚੀਜ਼ਾਂ ਨੇ, ਜੇ ਹੁਣ ਗੁਰੂ ਸਾਹਿਬ ਦੇ ਆਪਣੇ ਪੀਰੀਅਡ 'ਚ ਵੀ ਅਸੀਂ ਦੇਖੀਏ ਚੰਦੂ, ਹੁਣ ਬੇਸ਼ੱਕ ਹੁਕਮ ਜਹਾਂਗੀਰ ਦਾ ਹੈ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਦੇ ਲਈ, ਤੌਜ਼ਕੇ ਜਹਾਂਗੀਰੀ ਉਹਦਾ ਸਬੂਤ ਹੈ, ਪਰ ਜਦੋਂ ਛੇਵੇਂ ਪਾਤਸ਼ਾਹ ਦੇ ਨਾਲ ਜਹਾਂਗੀਰ ਮੁੜ ਕੇ ਦੋਸਤਾਨਾ ਸੰਬੰਧ ਬਣਾਉਂਦਾ ਹੈ, ਕਾਈਂਡ ਆਫ ਸਮਝੌਤਾ ਹੁੰਦਾ ਹੈ, ਤੇ ਉਹਨਾਂ ਸਮਝੌਤਿਆਂ ਦੀ ਇੱਕ ਸ਼ਰਤ ਸੀ ਕਿ ਵੀ ਚੰਦੂ ਸਾਡੇ ਹਵਾਲੇ ਕੀਤਾ ਜਾਏ, ਔਰ ਉਹ ਹਵਾਲੇ ਕੀਤਾ।
ਜੀ ਜੀ।
ਔਰ ਗੁਰੂ ਸਾਹਿਬ ਦੀ ਪ੍ਰੈਜ਼ੈਂਸ 'ਚ ਹੀ ਭਾਈ ਬਿਧੀ ਚੰਦ ਨੇ, ਦੂਜਿਆਂ ਨੇ ਚੰਦੂ ਦੇ ਨੱਕ 'ਚ ਨਕੇਲ ਪਾ ਕੇ ਉਸ ਨੂੰ ਫਿਰ ਹੱਟੀ ਹੱਟੀ ਲਾਹੌਰ ਦੇ ਵਿੱਚ ਫੇਰਿਆ, ਤੇ ਜਦੋਂ ਉਸ ਭੜਪੁੰਜੇ ਦੀ ਹੱਟੀ ਤੇ ਆਏ ਜਿਹਨੂੰ ਸੱਦ ਕੇ ਜਿਹੜਾ ਗੁਰੂ ਅਰਜਨ ਸਾਹਿਬ ਦੇ ਉੱਤੇ ਸਿਰ ਤੇ ਰੇਤ ਪਵਾਈ ਗਈ ਸੀ, ਉਹਨੇ ਕੜਛਾ ਮਾਰ ਕੇ ਉਹਦਾ ਅੰਤ ਕੀਤਾ। ਹੁਣ ਜ਼ਾਹਰ ਹੈ ਵੀ ਅਸੀਂ ਪਾਤਸ਼ਾਹ ਬਖਸ਼ਿੰਦ ਨੇ, ਗੁਰੂ ਸਾਹਿਬ ਜਿਹੜੇ ਨੇ ਉਹਨਾਂ ਨੇ ਉਹਨੂੰ ਮਾਫ ਕਿਉਂ ਨਹੀਂ ਕਰ ਦਿੱਤਾ, ਜਾਂ ਸਿੱਖਾਂ ਨੇ ਉਹੀ ਜਿਹੜਾ ਟਾਇਰੈਂਟ ਜਿਹਨੂੰ ਕੋਈ ਕਹਿ ਸਕਦਾ ਹੈ ਕਿ ਜੀ ਕਿਉਂ ਲਿਆ ਕੜਛਾ ਮਾਰ ਕੇ ਉਹਨੇ ਮਾਰਤਾ, ਕਿਉਂਕਿ ਕਈ ਵਾਰ ਉਹ ਹਿਸਟਰੀ ਦੇ ਫੇਜ਼ ਹੁੰਦੇ ਨੇ, ਲੌਂਗ ਟਰਮ ਇਹ ਨਹੀਂ ਹੈ ਕਿ ਵੀ ਜੇ ਹੁਣ ਜੇ ਸਿੱਖਾਂ ਦੇ ਕੋਲ ਰਾਜ ਸ਼ਕਤੀ ਆਈ ਤਾਂ ਉਹਨਾਂ ਨੇ ਕੋਈ ਮੁਗਲਾਂ ਦੀਆਂ ਮਸੀਤਾਂ ਨਹੀਂ ਢਾਈਆਂ, ਮੁਸਲਮਾਨਾਂ ਦੀਆਂ ਮਸੀਤਾਂ ਨਹੀਂ ਢਾਈਆਂ, ਜਾਂ ਉਹ ਉਹਨਾਂ ਦੇ ਕੋਈ ਹੱਕ ਨਹੀਂ ਖੋਏ। ਇਸ ਦੇ ਉਲਟ ਜਿਹੜਾ ਉਹਨਾਂ ਨੂੰ ਵੀ ਉਹੀ ਸਹੂਲਤਾਂ ਔਰ ਉਹੀ ਰਾਦਰ ਜੇ ਗੁਰਦੁਆਰਿਆਂ ਨੂੰ ਡੋਨੇਟ ਕੀਤਾ ਤੇ ਮੰਦਰਾਂ ਨੂੰ, ਮਸੀਤਾਂ ਨੂੰ ਵੀ ਨਾਲ ਬਰਾਬਰ ਕੀਤਾ।
ਜੀ
ਜਿੰਨੇ ਈਵਨ ਇਸਲਾਮਿਕ ਦੌਰ ਦੇ ਮਦਰਸੇ ਸੀ, ਕਿਉਂਕਿ ਰਿਲੀਜੀਅਸ ਐਜੂਕੇਸ਼ਨ ਕੁਰਾਨ ਦੀ ਮਦਰਸਿਆਂ ਦੇ ਰਾਹੀਂ ਸੀ, ਉਸ ਨੂੰ ਵੀ ਲਗਾਤਾਰ ਜਿੰਨੀ ਜਾਂਦੀ ਸੀ ਜਗੀਰ ਦਾ ਹਿੱਸਾ ਉਸ ਨਾਲ ਉਹਨੂੰ ਵਧਾ ਕੇ ਦਿੱਤਾ। ਸੋ ਬਾਕੀ ਮੈਂ ਸਮਝਦਾ ਕਿ ਵੀ ਪੱਛਮੀ ਜਰਮਨੀ ਸਰਟਨਲੀ ਉਹਦੇ 'ਚ ਚੇਂਜ ਆਏ, ਇਹਨਾਂ ਦੀ ਗੱਲ ਬਿਲਕੁਲ ਠੀਕ ਹੈ। ਈਵਨ ਬਹੁਤ ਸਾਰੇ ਸਿੱਖ ਜਿਹੜੇ ਪੋਲੀਟੀਕਲ ਅਸਾਈਲਮ ਵਾਲੇ ਨੇ ਪਹਿਲਾਂ ਜਰਮਨ ਦੇ ਵੱਲ ਹੀ ਮੁੜੇ, ਔਰ ਬਹੁਤ ਸਾਰੀਆਂ ਥਾਵਾਂ ਤੇ ਰਾਦਰ ਅਮਰੀਕਾ ਔਰ ਦੂਸਰੀਆਂ ਥਾਵਾਂ ਤੇ ਜੇ ਤੁਹਾਡਾ ਸਬੰਧ ਕਿਸੇ ਜੁਝਾਰੂ ਜਥੇਬੰਦੀ ਨਾਲ ਰਿਹਾ ਪਿੱਛੇ, ਇੱਥੇ ਤੁਸੀਂ ਅਸਾਈਲਮ ਨਹੀਂ ਲੈ ਸਕਦੇ, ਰਾਦਰ ਤੁਹਾਨੂੰ ਡਿਪੋਰਟ ਕਰਨਗੇ, ਇਸ ਲਈ ਇੱਥੇ ਸਾਰੇ ਪੀਸਫੁਲ ਬਣ ਜਾਂਦੇ ਨੇ।
ਜੀ
ਲੇਕਿਨ ਜਰਮਨ ਦੇ ਵਿੱਚ ਈਵਨ ਜਿਹੜੇ ਜੁਝਾਰੂ ਜਥੇਬੰਦੀਆਂ ਦੇ ਲੈਟਰ ਹੈੱਡ ਦੇ ਥੱਲੇ ਜਿਨ੍ਹਾਂ ਨੇ ਅਪਲਾਈ ਕੀਤਾ, ਕੋਈ ਕਮਾਂਡੋ ਫੋਰਸ ਹੈ, ਕੋਈ ਦੂਸਰਾ, ਉਹਨਾਂ ਨੂੰ ਵੀ ਅਸਾਈਲਮ ਗ੍ਰਾਂਟ ਹੋਈ, ਕਿਉਂਕਿ ਉਹ ਮੰਨਦੇ ਸੀ ਕਿ ਵੀ ਜੇ ਤੁਹਾਡੇ ਤੇ ਜ਼ੁਲਮ ਹੋ ਰਿਹਾ ਹੋਏ ਤੇ ਤੁਹਾਡਾ ਹੱਕ ਬਣਦਾ ਕਿ ਤੁਸੀਂ ਉਹਨੂੰ ਫਾਈਟ ਬੈਕ ਕਰੋ। ਸੋ ਕੁੱਲ ਮਿਲਾ ਕੇ ਮੈਂ ਸਮਝਦਾ ਵੀ ਅਸੀਂ ਇਹ ਨਹੀਂ ਹੈ ਕਿ ਇਨ ਟੋਟੋ, ਬਟ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਇਸ ਕਿਸਮ ਦੇ ਸਿੰਬਲ ਬਣ ਜਾਂਦੀਆਂ ਜਿਨ੍ਹਾਂ ਨੂੰ ਤੁਸੀਂ ਲੈਵਲ ਕਰਦੇ ਹੋ ਜਾਂ ਉਹਨਾਂ ਨੂੰ ਡਿਸਟਰੋਏ ਕਰਦੇ ਹੋ, but certainly long term remedy ਜਿਹੜੀ ਹੈ ਉਹ ਇਹੀ ਲਾਈ ਕਰਦੀ ਹੈ ਕਿ ਭਾਈ ਉਹਨਾਂ ਨੂੰ ਆਪਣੀਆਂ ਤੁਸੀਂ ਜਨਰੇਸ਼ਨਸ ਨੂੰ ਐਜੂਕੇਟ ਕਰੋ ਕਿ ਵੀ ਉਹ ਉਸ ਸਾਰੇ ਨੂੰ ਦੁਬਾਰਾ ਨਾ ਰਿਪੀਟ ਕਰਨ।
ਜੀ
ਸੋ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਵੀਰ ਰੂਪਜੀਤ ਸਿੰਘ ਜੀ ਦਾ, ਉਹਨਾਂ ਨੇ ਸਾਨੂੰ ਲਿਖਿਆ।
ਜੀ ਜੀ ਡਾਕਟਰ ਸਾਹਿਬ, ਲੈਣੇ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.